ਆਪਣੀ ਹੀ ਸਰਕਾਰ ਦੇ ਖਿਲਾਫ ਮੰਚ ਤੇ ਖੜੇ ਹੋ ਕੇ ਬਗਾਵਤੀ ਝੰਡਾ ਚੁੱਕਣ ਵਾਲੇ congress ਦੇ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਤੇ ਹੁਣ ਉਹਨਾਂ ਦੀ ਇਸ ਹਰਕਤ ਤੋਂ ਬਾਅਦ ਸੂਬਾ congress ਕਮੇਟੀ ਨੇ ਜ਼ੀਰਾ ਖਿਲਾਫ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਤੇ ਉਸ ਨੋਟਿਸ ਤੇ ਜਵਾਬ ਦਿੰਦਿਆਂ ਕਾਂਗਰਸੀ ਵਿਧਾਇਕ ਦਾ ਕਹਿਣਾ ਹੈ ਕਿ ਉਹਨਾਂ ਦੇ congress ਪਾਰਟੀ ਨੂੰ ਲੈ ਕੇ ਕੋਈ ਬਗਾਵਤੀ ਸੁਰ ਨਹੀਂ ਹਨ। ਇਸ ਮੁੱਦੇ ਤੇ ਸੋਮਵਾਰ ਨੂੰ ਉਹ ਡੀਜੀਪੀ ਸੁਰੇਸ਼ ਅਰੋੜਾ ਨਾਲ ਮੁਲਾਕਾਤ ਕਰਨਗੇ ਤੇ ਆਉਣ ਵਾਲੇ 3 ਦਿਨਾਂ ਦੇ ਅੰਦਰ ਹੀ ਸੁਨੀਲ ਜਾਖੜ ਤੇ ਮੁੱਖ ਮੰਤਰੀ Captain Amarinder singh ਨੂੰ ਵੀ ਮਿਲ ਕੇ ਆਪਣੀ ਸਫਾਈ ਦੇਣਗੇ।
ਤੇ ਹੁਣ ਤੁਸੀਂ ਮੈਂ ਪਹਿਲਾਂ ਦੱਸਦਾ, ਮੇਰੀ ਪਾਰਟੀ ਲਈ ਕੋਈ ਬਗਾਵਤੀ ਸੁਰ ਨਹੀਂ।
सर सुख के पेट्रोल पंप से अंदर को आए ना आप।
ਮੇਰੀ ਲੜਾਈ ਆ ਕਿ ਨਸ਼ਾ ਮੁਕਤ Punjab ਕਰਨਾ, ਔਰ ਨਸ਼ਾ ਮੁਕਤ Punjab ਉਦੋਂ ਹੋ ਸਕਦਾ ਹੈ ਜਦੋਂ ਇਹੋ ਜਿਹੇ ਅਫਸਰਾਂ ਤੋਂ ਮੁਕਤ Punjab ਹੋਵੇਗਾ, ਇਹੋ ਜਿਹੇ ਅਫਸਰਾਂ ਦੇ ਕੇਸ ਰਜਿਸਟਰਡ ਹੋਣਗੇ, ਇਹੋ ਜਿਹੇ ਅਫਸਰਾਂ ਨੂੰ ਜੋ ਨਸ਼ੇ ਦੇ ਤਸਕਰ ਨੇ, ਜੋ ਨਸ਼ੇ ਦੇ ਤਸਕਰਾਂ ਨੂੰ ਗੱਡੀਆਂ 'ਚ ਲੈ ਕੇ ਘੁੰਮਦੇ ਨੇ, ਇਹੋ ਜਿਹੇ ਲੋਕਾਂ ਨੂੰ ਅੰਦਰ ਕੀਤਾ ਜਾਊਗਾ।
हैं? आता तो है, पहले तो आता तो है जब चार एमएलए हॉस्टल पे। नहीं नहीं, सरकारी है।
ਮੇਰੀ ਲੜਾਈ ਉਹਨਾਂ ਦੇ ਖਿਲਾਫ ਹੈ, ਨਾ ਕੋਈ ਸਰਕਾਰ ਦੇ ਖਿਲਾਫ ਆ।
हाँ।
ਔਰ ਮੈਨੂੰ ਆਪਦੀ ਪਾਰਟੀ ਤੇ, ਮੈਨੂੰ ਆਪਦੇ ਮੁੱਖ ਮੰਤਰੀ ਤੇ, ਮੈਨੂੰ ਆਪਦੀ ਸਰਕਾਰ ਤੇ ਵਿਸ਼ਵਾਸ ਆ ਕਿ ਜਦੋਂ ਉਹਨਾਂ ਨੂੰ ਮੈਂ ਦੱਸਾਂਗਾ ਤੇ ਇਹ ਫੈਸਲਾ ਜਿਹੜਾ ਹੈ ਉਹ ਮੇਰੇ ਹੱਕ 'ਚ ਔਰ ਲੋਕਾਂ ਦੇ ਹੱਕ ਦੇ ਵਿੱਚ ਹੀ ਹੋਵੇਗਾ।
चलो, मैं भेजता हूँ आरबीसी को। अच्छा, ठीक है।
ਇਸ ਮੁੱਦੇ ਦੇ ਉੱਤੇ 4 ਵਜੇ ਦੇ ਕਰੀਬ ਔਰ ਉਸ ਤੋਂ ਬਾਅਦ ਦੇ ਵਿੱਚ ਮੈਂ ਜਿਹੜਾ ਹੈ ਕਿ ਮੈਂ ਜਾਖੜ ਸਾਹਿਬ ਨੂੰ ਵੀ ਮਿਲਾਂਗਾ, ਮੈਂ Captain Amarinder singh ਜੀ ਨੂੰ ਵੀ ਮਿਲਾਂਗਾ, ਔਰ ਜਿਵੇਂ ਜਿਵੇਂ ਟਾਈਮ, ਜਿਹੜਾ ਜਿਹੜਾ ਟਾਈਮ ਮੈਨੂੰ ਦੇਣਗੇ, ਮੈਂ ਆਪਦਾ ਜਵਾਬ ਜਿਹੜਾ ਉਹ 3 ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈ ਕਿ ਉਹ ਪਾਰਟੀ ਨੂੰ ਪੇਸ਼ ਕਰਾਂ।
ਦਰਅਸਲ ਜ਼ੀਰਾ ਨੇ ਬੀਤੇ ਦਿਨੀ ਚੁਣੇ ਗਏ ਪੰਚਾਂ ਸਰਪੰਚਾਂ ਦੇ ਸਹੁੰ ਚੁੱਕ ਸਮਾਗਮ 'ਚ ਸਟੇਜ ਤੇ ਚੜ੍ਹ ਕੇ ਨਸ਼ਿਆਂ ਦੇ ਕਾਲੇ ਕਾਰੋਬਾਰ 'ਚ ਪੁਲਿਸ ਅਫਸਰਾਂ ਅਤੇ ਪ੍ਰਭਾਵਸ਼ਾਲੀ ਲੋਕਾਂ ਦੀ ਮਿਲੀਭੁਗਤ ਦੇ ਦੋਸ਼ ਲਗਾਏ ਸਨ ਤੇ ਆਪਣੇ ਹੀ congress ਸਰਕਾਰ ਤੇ ਕੈਪਟਨ ਸਾਹਿਬ ਤੇ ਨਸ਼ਿਆਂ ਖਿਲਾਫ ਕੀਤੇ ਜਾ ਰਹੇ ਦਾਅਵਿਆਂ ਤੇ ਸਵਾਲ ਖੜੇ ਕਰ ਦਿੱਤੇ ਸਨ ਕਿ Captain Amarinder singh Punjab 'ਚ ਨਸ਼ਾ ਖਤਮ ਕਰਨ 'ਚ ਪੂਰੀ ਤਰ੍ਹਾਂ ਸਫਲ ਰਹੇ ਨੇ, ਜਿਸ ਤੋਂ ਬਾਅਦ ਸੂਬਾ congress ਕਮੇਟੀ ਨੇ ਕੁਲਬੀਰ ਸਿੰਘ ਜ਼ੀਰਾ ਦੇ ਖਿਲਾਫ ਇਹ ਨੋਟਿਸ ਜਾਰੀ ਕੀਤਾ। ਚੰਡੀਗੜ੍ਹ ਤੋਂ ਠਾਕੁਰ ਅਮਨਦੀਪ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।